ਪ੍ਰਭ ਬਖਸੰਦ ਦੀਨ ਦਿਆਲ ॥ ਭਗਤੀ ਬਛਲ ਸਦਾ ਕਿਰਪਾਲ।
ਪ੍ਰਭ ਬਖਸ਼ੰਦ, ਪ੍ਰਭ ਬਖਸ਼ੰਦ ਹੈ ਤੂੰ, ਦੀਨ ਦਿਆਲ ਹੈ, ਦੀਨਾਂ ਤੇ ਜਿਹੜੇ ਤੇਰੇ ਦਾਸ ਹੋ ਜਾਂਦੇ ਨੇ, ਮੰਗਦੇ ਨੇ, ਮੰਗਤੇ ਨੇ ਤੇਰੇ ਦਰ ਤੇ, ਉਹਨਾਂ ਨੂੰ ਤੂੰ ਖੈਰ ਪਾਉਣਾ, ਬਖਸ਼ਿਸ਼ ਕਰਦਾ। ਕੋਈ ਮੰਗਤਾ ਚਾਹੀਦਾ, ਕੋਈ ਦਾਸ ਚਾਹੀਦਾ। ਤੂੰ ਬਖਸ਼ੰਦ ਹੈ, ਤੂੰ ਤੇਰੇ ਕੋਲ ਨਹੀਂ ਆਇਆ ਵੀ ਤੂੰ ਨਹੀਂ ਦਿੰਦਾ, ਪਰ ਮੰਗਣ ਵਾਲੇ ਹੈ ਨਹੀਂ, ਮੰਗਤੇ ਹੀ ਹੈ, ਮੰਗਤਿਆਂ ਦੀ ਕਮੀ ਹੈ, ਦੇਣ ਵਾਲੇ ਦੀ ਕੋਈ ਕਮੀ ਨਹੀਂ। ਪ੍ਰਭ ਬਖਸ਼ੰਦ ਦੀਨ ਦਿਆਲ, ਦੀਨ ਤੇ ਦਇਆ ਕਰਨ ਵਾਲਾ ਹੈ।
ਭਗਤੀ ਬਛਲ ਸਦਾ ਕਿਰਪਾਲ।
ਉਹਦੀ ਜਿਹੜੀ ਭਗਤੀ ਹੈ ਕੀ ਹੈ? ਵਛਲ ਛਲ ਨਹੀਂ ਕਰ ਸਕਦਾ ਉਹਦੀ ਭਗਤੀ ਵਾਲੇ ਨੂੰ, ਉਹਦੇ ਭਗਤ ਨਾਲ ਕੋਈ ਵੀ ਛਲ ਨਹੀਂ ਕਰ ਸਕਦਾ। ਐ ਜਿੰਨੇ ਮੱਤਾਂ ਵਾਲੇ ਨੇ ਬੈਠੇ, ਜਿਨ੍ਹਾਂ ਨੂੰ ਉਪਦੇਸ਼ ਹੋਇਆ, ਸਾਰੇ ਛਲੇ ਹੋਏ ਨੇ, ਸਾਰੇ ਤੁਹਾਡਾ ਛਲ ਹੋਇਆ ਹੋਇਆ ਉਹ ਮੱਤਾਂ ਵਾਲਿਆਂ ਨਾਲ। ਜਿਹੜੇ ਆਨ ਤਿਆਗ ਕਿਹਾ ਨਾ,
ਅਵਰ ਅਵਰ ਦਿਆਲ
ਆਨ ਤਿਆਗ ਜਪੋ ਹਰ ਨਾਮ, ਉਹ ਜਿਹੜਾ ਤਿਆਗ ਕਰਨ ਨੂੰ ਕਿਹਾ ਉਹ ਛਲੇ ਹੋਇਆ ਹੋਇਆ ਤੁਹਾਡੇ ਨਾਲ।
ਆਮ ਦਿਆਲ
ਇਹ ਵਛਲ ਹੈ, ਭਗਤ ਵਛਲ ਹੈ, ਭਗਤੀ ਤੁਹਾਡਾ ਛਲ ਦੂਰ ਕਰਕੇ ਛਲੇ ਹੋਏ ਹੋ ਤੁਸੀਂ। ਇਹਨਾਂ ਦੇ ਤਾਂ ਸਾਰੇ ਹੈ ਹੀ ਛਲੀਏ, ਅਵਤਾਰੇ ਛਲੀਏ ਨੇ। ਇਹ ਅਵਤਾਰਾਂ ਦੇ ਭਗਤ ਨੇ ਸਾਰੇ ਛਲੀਏ ਨੇ, ਛਲ ਕਰਕੇ ਤੁਹਾਡੇ ਨਾਲ। ਛਲ ਜਿਹੜਾ ਹੁੰਦਾ ਉਹਦਾ ਨਾਲ ਨਾਲ ਕਪਟ ਵੀ ਹੁੰਦਾ। ਜੇ ਕਿਸੇ ਦਰਖਤ ਦਾ ਸਿਰ ਵੱਢਦੀ ਉੱਤੇ ਨੂੰ ਨਹੀਂ, ਉੱਤੋਂ ਕਪੜਦੀ ਹੈ ਨਾ, ਗੰਨਾ ਉੱਤੋਂ ਕਪੜਦੀ ਹੈ, ਵੱਢਦੀ ਹੈ, ਤਾਂ ਉੱਤੇ ਫਿਰ ਨਹੀਂ ਵੱਧਦਾ ਗੰਨਾ। ਇਵੇਂ ਗਿਆਨ ਦਾ ਜਦੋਂ ਸਿਰ ਵੱਢਦੀ ਹੈ, ਕਪੜਦੀ ਹੈ, ਗਿਆਨ ਨਹੀਂ ਵੱਧਦਾ ਉਹਦਾ। ਉਹਦਾ ਉਹਦਾ ਬੁੱਧੀ ਅਕਲ ਦਾ ਹੀ ਸਿਰ ਵੱਢਦਾ, ਵਧਣੀ ਕਿੱਥੋਂ ਅਕਲ? ਮਾਇਆ 'ਚ ਫੈਲ ਜਾਂਦੀ ਹੈ ਉਹ, ਸਮਝਿਆ ਨਹੀਂ? ਉੱਤੇ ਨੂੰ ਨਹੀਂ ਵੱਧ ਸਕਦੀ, ਮਾਇਆ ਤੋਂ ਪਰੇ ਨਹੀਂ ਨਿਕਲ ਸਕਦੀ, ਆਕਾਸ਼ ਵੱਲੋਂ ਨਹੀਂ ਵੱਧਦੀ ਹੁੰਦੀ। ਇਹ ਛੱਲੇ ਕਪਟੇ ਗਏ ਸਾਰੇ, ਤਾਂ ਛਡਾਇਆ ਵੀ ਛੱਡ ਦੋ ਤੁਸੀਂ ਇਹਨਾਂ ਨੂੰ, ਤੁਹਾਡਾ ਕਪਟ ਹੋਇਆ ਹੈ। ਭਗਤ ਵਛਲ
ਸਦਾ ਕਿਰਪਾਲ।
ਇਹ ਭਗਤ ਜਿਹੜਾ ਹੈ ਵਛਲ ਹੈ, ਭਗਤਾਂ ਨੂੰ ਛਲ ਤੋਂ ਦੂਰ ਕਰਦਾ, ਤਾਂ ਹੀ ਆ ਛਲ ਤੋਂ ਹੀ ਦੂਰ ਕੀਤੇ ਨੇ ਤਿਆਗ ਕਹਿ ਕੇ। ਜਿਹੜੇ ਛਲੇ ਹੋਏ ਨੇ ਉਹ ਭਗਤ ਵਛਲ ਹੈ ਨਾਮ। ਉਹਨੇ ਕਹਾਇਆ ਵੀ ਇਹਨਾਂ ਨੂੰ ਕਹੇ ਵੀ ਛੱਡ ਦੇਣ, ਸਾਰੇ ਛਲੇ ਹੋਏ ਨੇ। ਉਹ ਭਗਤ ਵਛਲ ਹੈ। ਵਛਲ ਹੁੰਦਾ ਛਲ ਤੋਂ ਰਹਿਤ, ਬਿਨਾਂ ਛਲ ਤੋਂ ਬਛਲ ਨਹੀਂ ਛਲ ਕਰ ਸਕਦਾ ਇਹਦੇ ਨਾਲ ਕੋਈ। ਗੁਰਮਤਿ ਦੇ ਧਾਰਨੀ ਨਾਲ ਨਹੀਂ ਕੋਈ ਛਲ ਕਰ ਸਕਦਾ, ਨਹੀਂ ਇਹਨੂੰ ਉਲਟੇ ਰਾਹ ਪਾ ਸਕਦਾ ਕੋਈ, ਨਹੀਂ ਇਹ ਤੇ ਰੰਗ ਚੜਾ ਸਕਦਾ ਆਪਣਾ ਕੋਈ, ਨਹੀਂ ਇਹਨੂੰ ਪੱਥਰ ਪੂਜ ਪੂਜਣ ਲਾ ਸਕਦਾ ਕੋਈ, ਨਹੀਂ ਇਹਨੂੰ ਮਾਲਾ ਫੇਰਨ ਲਾ ਸਕਦਾ ਕੋਈ, ਨਹੀਂ ਇਹਨੂੰ ਸਮਾਧੀ ਲਾਉਣ ਲਾ ਸਕਦਾ ਕੋਈ। ਇਹ ਉਹਨਾਂ ਦੀ ਸਮਾਧੀ ਛਡਾ ਸਕਦਾ, ਮਾਲਾ ਛਡਾ ਸਕਦਾ, ਇਹਨੂੰ ਲਾ ਨਹੀਂ ਸਕਦਾ ਕੋਈ। ਉਹਨਾਂ ਦੇ ਚੇਲਿਆਂ ਨੂੰ ਇਹ ਉਹਨਾਂ ਤੋਂ ਬਾਗੀ ਕਰ ਸਕਦਾ, ਇਹਨੂੰ ਕੋਈ ਨਹੀਂ ਆਪਣੇ ਰਾਹ ਤੋਂ ਭਟਕਾ ਸਕਦਾ। ਛਲ ਕਰਨਾ, ਰਾਹ ਤੋਂ ਭਟਕਾ ਦੇਣਾ। ਸਾਰੇ ਭਟਕਾਏ ਹੋਏ ਨੇ ਰਾਹ ਤੋਂ, ਗੁਰਮਤਿ ਦੇ ਰਾਹ ਤੋਂ ਸਾਰੇ ਭਟਕਾਏ ਨੇ ਸੰਤਾਂ ਨੇ, ਆਪਣੇ ਨਾਲ ਜੋੜ ਲਏ, ਆਪਣੇ ਨਾਲ ਜੋੜ ਲਏ ਸਾਰੇ, ਆਪਣੇ ਨਾਲ ਜੋੜ ਕੇ ਭਟਕਾਉਣੇ ਪੈਣਗੇ। ਰਾਹ ਬੰਦ ਕਰਤਾ। ਸੰਤ ਆਪਣੇ ਨਾਲ ਜੋੜਦੇ ਨੇ ਉਹਨੂੰ, ਉਹਦੇ ਉਹਦੇ ਜਿਹੜਾ ਅੰਦਰ ਸੰਤ ਹੈ ਨਾ, ਇੱਕ ਭਗਤ ਮੇਰੇ ਹਿਰਦੇ ਬਸਾ, ਉਹਦਾ ਹਿਰਦੇ 'ਚ ਭਗਤ ਵਸਦਾ, ਉਹਦੇ ਨਾਲ ਨਹੀਂ ਜੋੜੇ, ਆਪਣੇ ਨਾਲ ਜੋੜ ਲਏ। ਭਗਤ ਦੀ ਬਜਾਏ ਠੱਗਤਾ ਨੇ ਆਪਣੇ ਨਾਲ ਜੋੜ ਲਏ, ਠੱਗਤਾ ਨੇ, ਠੱਗਾਂ ਨੇ, ਠੱਗਤਾ ਨੇ ਠੱਗ ਲਏ। ਇਹੀ ਤਾਂ ਕਪਟ ਹੈ, ਹੋਰ ਕੀ ਕਪਟ ਕੀ, ਇਹੀ ਤਾਂ ਛਲ ਹੈ। ਛਲ ਕਰਦਾ ਝੂਠ ਬੋਲ ਕੇ, ਝੂਠ ਬੋਲਿਆ ਉਹਨਾਂ ਨੇ, ਗੁਰਮਤਿ ਤੋਂ ਉਲਟ ਗੱਲਾਂ ਕਹਿ ਕੇ ਛਲ ਲਏ, ਸਾਰੀ ਸੰਗਤ ਛਲ ਗਈ। ਛਲ ਕਪਟ ਚ ਫਸਾਈ ਹੋਈ ਹੈ ਸੰਗਤ, ਨਹੀਂ ਫਸਾਈ ਹੋਈ ਜਵਾਬ ਦੇਣਾ। ਉਹ ਵੀ ਪਾ ਸਕਦੇ ਨੇ ਵੀਡੀਓ ਬਣਾ ਕੇ, ਉਹ ਕੌਣ ਕਹਿੰਦਾ ਨਾ ਪਾਓ। ਸੈਮੀਨਾਰ ਕਰ ਸਕਦੇ ਨੇ ਉਹ, ਸੰਗਤ ਵਿੱਚ ਇਕੱਠ ਕਰਕੇ ਕਰ ਸਕਦੇ ਨੇ, ਗੱਲ ਕਰ ਸਕਦੇ ਨੇ, ਜਾਂ ਇਲਜ਼ਾਮ ਲਾ ਸਕਦੇ ਨੇ। ਕੋਰਟ ਵਿੱਚ ਜਾ ਕੇ ਸਾਡੇ ਖਿਲਾਫ ਕੋਰਟ ਚਲੇ ਜਾਣ, ਉਹ ਵੀ ਸਾਨੂੰ ਤਾਂ ਐਂ ਕਹਿੰਦਾ ਹੈ, ਕੋਰਟ ਫੈਸਲਾ ਕਰ ਦੂਗੀ। ਆ ਜਾਣ, ਸਵਾਦ ਦੀ ਗੱਲ ਹੈ, ਮੈਦਾਨ ਚ ਆਉਣ, ਜਾਂ ਮੈਨੂੰ ਕੈਦ ਹੋਊਗੀ ਜਾਂ ਉਹਨਾਂ ਦਾ ਪਰਦਾ ਫਾਸ਼ ਹੋਊਗਾ,
ਜਾਂ ਸੰਤ ਸਮਾਜ ਜਾਊਗਾ।
ਜਾਂ ਪਰਦਾ ਫਾਸ਼ ਹੋਊਗਾ ਮੈਨੂੰ ਕੈਦ ਹੋਊਗੀ। ਹੁਣ ਆਉਣ ਤਾਂ ਸਹੀ ਮੈਦਾਨ ਚ, ਬੋਲਦੇ ਕਾਹਦੇ ਨੇ? ਅਪਰਾਧੀ ਨੇ ਬੋਲਣ ਕੀ, ਅਪਰਾਧੀ ਨੇ, ਅਪਰਾਧੀ ਨਹੀਂ ਬੋਲਦੇ ਹੁੰਦੇ। ਹਾਂਜੀ,
ਪ੍ਰਭ ਬਖਸੰਦ ਦੀਨ ਦਿਆਲ ਭਗਤ ਬਛਲ ਸਦਾ ਕਿਰਪਾਲ।
ਭਗਤ ਵਛਲ
ਸਦਾ ਕਿਰਪਾਲ।
ਪਰਮੇਸ਼ਰ ਦਾ ਭਗਤਾਂ ਨਾਲ ਛਲ ਕਪਟ ਨਹੀਂ ਕਰਨ ਦਿੰਦਾ, ਪਰ ਕਪਟੀ ਪਰਮੇਸ਼ਰ ਦੇ ਭਗਤਾਂ ਨਾਲ ਛਲ ਕਪਟ ਕਰਕੇ ਉਹਦੇ ਨਾਲ ਤੋੜ ਲੈ ਕੇ ਆਪਣੇ ਨਾਲ ਜੋੜ ਲੈਂਦੇ ਨੇ। ਗੱਲ ਆ, ਪਰਮੇਸ਼ਰ ਨਾਲ ਤੋੜ ਕੇ ਆਪਣੇ ਨਾਲ ਜੋੜ ਲੈਂਦੇ, ਆਪੇ ਪਰਮੇਸ਼ਰ ਬਣੇ ਨੇ, ਆਪੇ ਅਵਤਾਰ ਬਣੇ ਹੋਏ ਨੇ, ਆਪੇ ਸਰਗੁਣ ਬਣੇ ਹੋਏ ਨੇ ਦੇਹਧਾਰੀ।
ਉਹਨੂੰ ਨਿਰਗੁਣ ਬਣਾਤਾ, ਆਪ ਸਰਗੁਣ ਬਣ ਗਏ। ਇਹ ਛੱਡਣੀ ਤਾਂ ਹੋਰ ਕੀ ਹੈ? ਇਹ ਤਾਂ ਛਲ ਹੈ, ਹੋਰ ਛਲ ਕੀ ਹੈ? ਆਪ ਸਰਗੁਣ ਬਣ ਕੇ ਉਹਨੂੰ ਨਿਰਗੁਣ ਬਣਾਤਾ, ਛਲ ਹੈ, ਹੋਰ ਕੀ ਹੈ? ਸਾਬਤ ਕਰੋ ਤੁਸੀਂ ਸਰਗੁਣ, ਸਾਬਤ ਕਰੋ ਨਿਰਗੁਣ, ਤੇ ਨਹੀਂ ਤੇ ਛਲ ਹੈ। ਪਤਾ ਤਾਂ ਉੱਥੇ ਲੱਗੂ ਨਾ ਵੀ ਹੱਥ ਖੜੀ ਤੁਹਾਡੇ ਲੱਗਦੀ ਹੈ ਕਿ ਮੇਰੇ ਲੱਗਦੀ ਹੈ। ਇਹ ਛਾਲਾ ਦਾ ਅਪਰਾਧ ਵੀ ਹੈ। ਜੇ ਧਰਮ ਦੇ ਨਾਂ ਤੇ ਫਰਾਡ ਕਰਨਾ ਜਿੰਨਾ ਚਿਰ ਗੈਰ ਕਾਨੂੰਨੀ ਨਹੀਂ ਕਰਦੇ, ਦੁਨੀਆ ਦਾ ਭਲਾ ਨਹੀਂ ਹੋ ਸਕਦਾ। ਅਪਰਾਧ ਖਤਮ ਹੋ ਜਾਣਗੇ ਜਦੋਂ ਇਹਨਾਂ ਨੇ ਇਹਨਾਂ ਨੂੰ ਹੱਥ ਪਾ ਲਿਆ ਨਾ, ਇਹਨਾਂ ਦੀ ਗੱਡੀ ਨੂੰ ਹੱਥ ਪਾ ਲਿਆ, ਜਿਹੜੇ ਬੜੇ ਬੜੇ ਬਣੇ ਬੈਠੇ ਨੇ ਸੰਤ ਧਾਰਮਿਕ, ਉਦੋਂ ਸਾਰੇ ਹੀ ਸ਼ਾਂਤੀ ਹੋ ਜੂਗੀ, ਸਾਰੀ ਦੁਨੀਆ ਸੁਖ ਹੋ ਜੂਗੀ। ਇਹਨਾਂ ਦੀ ਗੱਡੀ ਨੂੰ ਹੱਥ ਕੋਈ ਪਾਉਂਦਾ ਨਹੀਂ, ਦੁਨੀਆ ਸ਼ਾਂਤੀ ਹੁੰਦੀ ਨਹੀਂ। ਹਾਂਜੀ।
ਅਨਾਥ ਨਾਥ ਗੋਬਿੰਦ ਗੋਪਾਲ, ਸਰਬ ਘਟਾ ਕਰਤ ਪ੍ਰਿਤਪਾਲ।
ਅਨਾਥ ਨਾਥ ਗੋਬਿੰਦ ਗੋਪਾਲ, ਗੋਬਿੰਦ ਗੋਪਾਲ ਹੈ, ਅਨਾਥਾਂ ਦਾ ਨਾਥ ਹੈ, ਅਨਾਥ ਕੋਈ ਹੈ ਹੀ ਨਹੀਂ ਇੱਥੇ। ਇਹਨਾਂ ਦਾ ਅਨਾਥ ਆਲੇ ਖੋਲੇ ਹੋਏ ਨੇ। ਜੇ ਅਨਾਥ ਆਲੇ ਖੋਲੇ ਨੇ ਤਾਂ ਨਾਥ ਫਿਰ ਆਪ ਨੇ ਨਾਥ ਬਣੇ ਨਹੀਂ ਹੋਏ ਸੀ। ਜੇ ਅਨਾਥ ਇਹਨਾਂ ਨੇ ਅਨਾਥ ਆਲੇ ਖੋਲੇ ਨੇ, ਉਹਨਾਂ ਦੇ ਨਾਥ ਆਪੇ ਨੇ ਫਿਰ ਇਹ ਅਨਾਥ ਨਾਥ
ਗੋਬਿੰਦ ਗੋਪਾਲ
ਗੋਬਿੰਦ ਗੋਪਾਲ ਅਨਾਥ ਦਾ ਨਾਥ ਹੈ, ਅਨਾਥਾਂ ਦਾ ਨਾਥ ਹੈ।
ਨਾਥਾਂ ਦਾ ਨਾਥ ਹੈ।
ਉਹ ਆਪ ਜਿਹੜੇ ਅਨਾਥ ਅਨਾਥ ਨੇ, ਉਹ ਦੂਜੇ ਨੂੰ ਅਨਾਥ ਕਹਿੰਦੇ ਨੇ। ਜਿਹੜਾ ਗੁਰੂ ਵਾਲਾ ਉਹਦਾ ਅਨਾਥ ਹੁੰਦਾ ਹੀ ਨਹੀਂ, ਜਿਹੜਾ ਆਪਣੇ ਮੂਲ ਨਾਲ ਜੁੜਿਆ ਉਹਦਾ ਅਨਾਥ ਹੈ ਹੀ ਨਹੀਂ। ਅਨਾਥ ਉਹ ਹੈ ਜਿਹੜਾ ਆਪਣੇ ਗੁਰੂ ਨੂੰ ਤਿਆਗਿਆ ਹੋਇਆ, ਜਿਹਨੇ ਜਿਹਨੇ ਪਰਮੇਸ਼ਰ ਨੂੰ, ਜਿਹਨੇ ਸੱਚ ਤਿਆਗਤਾ ਉਹ ਅਨਾਥ ਹੈ। ਸੰਸਾਰੀ ਆਦਮੀ ਸਾਰੇ ਹੀ ਅਨਾਥ ਨੇ, ਇੱਥੇ ਕਿਸੇ ਦਾ ਘਰ ਨਾ। ਜਿਹੜਾ ਪਰਕੀ ਉਹ ਆਪਣੀ ਕਹਿੰਦਾ ਉਹ ਅਨਾਥ ਹੈ। ਜਿਹਨੇ ਨਾਥ ਛੱਡਿਆ ਹੋਇਆ ਹੈ, ਅਸਲੀ ਨਾਥ ਜਿਹਨੇ ਛੱਡਿਆ ਹੋਇਆ ਉਹ ਆਪ ਹੀ ਅਨਾਥ ਹੈ। ਅਨਾਥ ਦਾ ਮਤਲਬ ਇੱਥੇ ਬੇਆਸਰਾ ਹੈ। ਜਿਹਨੇ ਨਾਮ ਤਿਆਗਿਆ ਉਹਦਾ ਕੋਈ ਆਧਾਰ ਨਹੀਂ ਸੰਸਾਰ 'ਚ। ਜਿਹੜਾ ਜੰਮ ਦੇ ਜਾਲ 'ਚ ਫਸਿਆ ਉਹ ਅਨਾਥ ਹੈ। ਜੰਮ ਦੇ ਜਾਲ 'ਚੋਂ ਛਡਾਊ ਕੌਣ? ਨਾਥ ਛਡਾਊਗਾ, ਮਾਲਕ ਛਡਾਊਗਾ। ਮਾਲਕ ਜਿਵੇਂ ਪਸ਼ੂਆਂ ਨੂੰ ਪਸ਼ੂਆਂ ਨੂੰ ਕਾਜੀ ਹੁੰਦੇ ਨੇ ਫਾਟਕਾਂ ਦੇ ਵਿੱਚ, ਅਵਾਰਾ ਪਸ਼ੂ ਆਪਣੇ ਘਰੋਂ ਕਿਸੇ ਦੀ ਫਸਲ ਵੜ ਜਾਣ, ਉਹ ਕਾਜੀ ਹੁੰਦੇ ਨੇ ਜਾ ਕੇ।
ਕਾਂਜੀਆਂ ਉਹਦੇ ਨੇ ਪਸ਼ੂਆਂ ਨੂੰ ਤੇ ਮਾਲਕ ਜਾ ਕੇ ਛਡਾ ਲਿਆਉਂਦਾ। ਉਹ ਕਾਂਜੀਆਂ ਉਹ ਦਿੱਤੇ ਹੋਏ ਅਸੀਂ, ਤੇ ਰਾਸ਼ਨ ਤਾਂ ਉੱਥੇ ਮਿਲਦਾ ਹੀ ਹੈ। ਰਾਸ਼ਨ ਤਾਂ ਕਾਂਜੀ ਵਾਲੇ ਵੀ ਪਾਉਂਦੇ ਨੇ ਉੱਥੇ, ਪਸ਼ੂਆਂ ਨੂੰ ਭੁੱਖਾ ਨਹੀਂ ਮਾਰਦੇ। ਚਾਹੇ ਮਾਲਕ ਆਉਂਦਾ ਕੋਈ ਨਾਥ ਆਉਂਦਾ, ਛਡਾ ਕੇ ਲੈ ਜਾਂਦਾ ਆਪਣਾ ਚੱਲ ਨੂੰ। ਇਹਦਾ ਸਾਰੇ ਕਾਂਜੀ ਉਹ ਦਿੱਤੇ ਹੋਏ ਨੇ ਅਨਾਥ ਅਵਾਰਾ, ਇਹ ਅਵਾਰਾ ਪਸ਼ੂ ਨੇ ਸਾਰੇ। ਔਰ ਜਿਹੜੇ ਅਵਾਰਾ ਰਹਿਣ, ਅਵਾਰਾ ਪਸ਼ੂਆਂ ਦੇ ਮਾਲਕ ਨੇ, ਜਿਹੜੇ ਕਹਿੰਦੇ ਨੇ ਕਾਂਜੀ ਉਹ ਤੋਂ ਨਾ ਜਾਣ, ਉਹ ਗੁਰੂ ਬਣੇ ਹੋਏ ਨੇ ਇੱਥੇ। ਇਹਨਾਂ ਦੀ ਕਮਾਈ ਉਹੀ ਖਾਂਦੇ ਨੇ। ਹਾਂਜੀ।
ਅਨਾਥ ਨਾਥ ਗੋਬਿੰਦ ਗੋਪਾਲ, ਸਰਬ ਘਟਾ ਕਰਤ ਪ੍ਰਿਤਪਾਲ।
ਅਨਾਥ ਨਾਥ ਗੋਬਿੰਦ ਗੋਪਾਲ, ਗੋਬਿੰਦ ਗੋਪਾਲ ਅਨਾਥਾਂ ਦਾ ਨਾਥ ਹੈ। ਉਹ ਗੋਬਿੰਦ ਗੋਪਾਲ ਅੰਦਰ ਹੈ ਨਾਥ ਸਾਡੇ। ਨਾਥ ਤਾਂ ਅੰਦਰ ਹੈਗਾ, ਪਰ ਉਹਨੂੰ ਤਾਂ ਨਾਥ ਮੰਨਦਾ ਨਹੀਂ। ਇਹ ਤਾਂ ਬਾਹਰ ਨਾਥ ਬਣਾਈ ਬੈਠਾ, ਬਾਹਰ ਗੁਰੂ ਬਣਾਈ ਬੈਠਾ। ਅੰਦਰ ਮਾਤਾ ਪਿਤਾ ਹੈਗਾ, ਗੁਰਦੇਵ ਮਾਤਾ ਗੁਰਦੇਵ ਪਿਤਾ, ਪਰ ਉਹਨੂੰ ਮਾਤਾ ਪਿਤਾ ਤਾਂ ਮੰਨਦਾ ਨਹੀਂ। ਤਾਂ ਨਾਥ ਹੈ। ਅਸਲੀ ਮਾਤਾ ਪਿਤਾ ਤਿਆਗਿਆ ਹੋਇਆ, ਨਕਲੀ ਬਣਾਈ ਬੈਠੇ ਨੇ, ਬਣੇ ਨਹੀਂ ਸਕਦਾ। ਨਕਲੀ ਨੂੰ ਸਰਕਾਰ ਨਹੀਂ ਮੰਨਦੀ ਹੁੰਦੀ। ਨਕਲੀ ਬਣਾਓਗੇ ਗਾਹਾਂ ਸਰਕਾਰ ਨੇ ਤਾਂ ਦਰਗਾਹ 'ਚ ਨਹੀਂ ਨਾ ਕਬੂਲ ਹੈਗਾ ਉਹ ਨਕਲੀ। ਨਕਲੀ ਦਰਗਾਹ 'ਚ ਕਬੂਲ ਨਹੀਂ, ਇੱਥੇ ਕਬੂਲ ਹੈ, ਇੱਥੇ ਕਬੂਲ ਹੈ ਉਹ, ਇੱਥੇ ਹੀ ਰਹੂਗਾ ਫਿਰ ਉਹ। ਜਿਹੜਾ ਦਰਗਾਹ 'ਚ ਕਬੂਲ ਹੈ ਉਹ ਇਹ ਮੰਨਦਾ ਨਹੀਂ। ਤੇ ਜਿੰਨਾ ਚਿਰ ਦਰਗਾਹ 'ਚ ਕਬੂਲ, ਜਿਹੜਾ ਦਰਗਾਹ 'ਚ ਕਬੂਲ ਨਹੀਂ ਉਹਨੂੰ ਮੰਨਦਾ ਨਾਥ, ਤੇ ਫਿਰ ਅਨਾਥ ਹੈ ਇਹ, ਅਸਲ 'ਚ ਨਾਥ ਹੈ ਨਹੀਂ ਇਹਦਾ ਤੋਂ। ਹਾਂਜੀ।
ਆਦਿ ਪੁਰਖ ਕਾਰਨ ਕਰਤਾਰ, ਭਗਤ ਜਨਾ ਕੇ ਪ੍ਰਾਣ ਆਧਾਰ।
ਆਦਿ ਪੁਰਖ ਕੌਣ ਹੈ?
ਕਾਰਨ ਕਰਤਾਰ।
ਗੋਬਿੰਦ ਗੋਪਾਲ ਕੌਣ ਹੈ? ਆਦਿ ਪੁਰਖ ਹੈ। ਗੋਬਿੰਦ ਗੋਪਾਲ ਦੀ ਗਾਹਾਂ ਵੀ ਗੋਬਿੰਦ ਗੋਪਾਲ ਕੌਣ ਹੈ? ਉਹ ਆਦਿ ਪੁਰਖ ਹੈ। ਵੀ ਆਹੀ ਬ੍ਰਹਮੇ ਹੈ, ਆਦਿ ਪੁਰਖ ਹੋਰ ਕੌਣ ਹੈ? ਬ੍ਰਹਮੇ ਨਾਥ ਹੈ ਦਾ ਬ੍ਰਹਮ ਲੀਨ ਹੋਣਾ ਇਹਨਾਂ ਨੇ, ਆਖਰ ਬ੍ਰਹਮ ਲੀਨ ਹੈ ਹੁਣ, ਬ੍ਰਹਮੇ ਨਾਥ ਹੈ ਦਾ
ਆਦਿ ਪੁਰਖ ਕਾਰਨ ਕਰਤਾਰ,
ਆਦਿ ਪੁਰਖ ਹੈ ਇਹ, ਆਦਿ ਪੁਰਖ ਹੈ ਪਹਿਲਾਂ ਤੋਂ ਲੈ ਕੇ ਇਹ
ਕਾਰਨ ਕਰਤਾਰ,
ਇਹ ਮਨ ਨੂੰ ਅਕਲ ਦੇ ਰਿਹਾ ਨਾ ਆਦਿ ਪੁਰਖ। ਅੰਦਰਲਾ ਗੁਰਦੇਵ ਹੈ ਜਿਹੜਾ ਆਦਿ ਪੁਰਖ ਹੈ, ਆਦ ਤੋਂ ਲੈ ਕੇ ਚੱਲਿਆ ਹੁੰਦਾ। ਜਦੋਂ ਸ੍ਰਿਸ਼ਟੀ ਚੱਲੀ ਹੈ ਉਦੋਂ ਤੋਂ ਪੁਰਖ ਹੈ।
ਕਾਰਨ
ਕਾਰਨ ਕਰਤਾਰ, ਕਰਤਾਰ ਵੀ ਹੋਈ ਹੈ, ਕਾਰਨ ਵੀ, ਸ੍ਰਿਸ਼ਟੀ ਵੀ ਤਾਂ ਹੀ ਪੈਦਾ ਹੋਈ ਹੈ ਉਹਦੇ ਕਰਕੇ, ਕਾਰਨ ਵੀ ਹੋਈ ਹੈ।
ਕਰਤਾਰ।
ਦੋ ਹਿੱਸਿਆਂ 'ਚ ਹੋ ਜਾਂਦਾ ਨਾ, ਇਹ ਦੋ ਹਿੱਸਿਆਂ 'ਚ ਹੋ ਜਾਂਦਾ। ਆਪ ਉਪਦੇਸ਼ ਸੇ ਸਮਝੇ ਐ ਹੈ।
ਹਾਂ।
ਆਪਣੇ ਮਨ ਨੂੰ ਆਪੇ ਸਮਝਾਉਂਦਾ, ਆਪ ਉਪਦੇਸੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ ਹੈ ਨਹੀਂ। ਐ ਆਦਿ ਪੁਰਖ ਹੈ ਕਾਰਨ ਕਰਤਾਰ। ਹਾਂਜੀ,
ਭਗਤ ਜਨਾ ਕੇ ਪ੍ਰਾਣ ਆਧਾਰ।
ਭਗਤ ਜਨਾਂ ਦੇ ਪ੍ਰਾਣ ਆਧਾਰ, ਜਿਹੜੇ ਭਗਤ ਜਨ ਨੇ, ਜੇ ਮਨ ਇਹਦਾ ਭਗਤ ਹੋ ਜਾਂਦਾ ਤਾਂ ਪ੍ਰਾਣ ਆਧਾਰ ਇਹੀ ਹੈ, ਸਾਹ ਉਹੀ ਲੈਂਦਾ, ਹੋਰ ਕੌਣ ਲੈਂਦਾ? ਭਗਤ ਜਨ ਉਹਨੂੰ ਪ੍ਰਾਣ ਆਧਾਰ ਮੰਨਦੇ ਨੇ। ਆਦਿ ਪੁਰਖ ਨੂੰ ਜਿਹੜਾ ਸਾਹ ਲੈਂਦਾ ਉਹੀ ਪ੍ਰਾਣ ਆਧਾਰ ਹੈ। ਸਰੀਰ ਕਰਕੇ ਪ੍ਰਾਣ ਤਾਂ ਸਰੀਰ ਤੇ ਨੇ, ਪ੍ਰਾਣੀ ਸਰੀਰ ਵਾਲੇ ਨੂੰ ਇਹ ਕਿਹਾ ਹੋਇਆ ਹੈ। ਜੇ ਜੀਵ ਪ੍ਰਾਣੀ ਹੈ ਤਾਂ ਪ੍ਰਾਣ ਆਧਾਰ ਕੌਣ? ਸਾਹ ਕੌਣ ਲੈਂਦਾ? ਸਾਹ ਲੈਂਦੀ ਸਭ ਲਵਾਇਆ, ਉਸੇ ਤੇ ਸੂਈ ਆ। ਹੁਣ ਇਹ ਸੱਚਖੰਡ ਤੇ ਨਹੀਂ ਲੱਗੇ ਜਾਣੀ ਸੂਈ ਇਹ। ਹਾਂ,
ਜੋ ਜੋ ਜਪੇ ਸੋ ਹੋਏ ਪੁਨੀਤ, ਭਗਤੀ ਭਾਏ ਲਾਵੇ ਮਨ ਹੀਤ।
ਜੋ ਜੋ ਜਪੇ ਸੋ ਹੋਏ ਪੁਨੀਤ। ਜਿਹੜਾ ਜਿਹੜਾ ਇੰਨੀ ਗੱਲ ਸਮਝ ਲੈਂਦਾ ਨਾ, ਅੰਦਰ ਬਾਹਰ ਲਈ, ਨਾਥ ਵਾਲੀ, ਆਦਿ ਪੁਰਖ ਵਾਲੀ, ਉਹ ਪੁਨੀਤ ਹੋ ਜਾਂਦਾ। ਆਤਮ ਗਿਆਨ ਨਹੀਂ ਹੈ, ਆਤਮ ਗਿਆਨ ਨਹੀਂ ਹੈ। ਆਪ ਨਾਥ ਆਪੇ ਨਾਥ ਹੈ। ਹਾਂ,
ਜੋ ਜੋ ਜਪੇ ਸੋ ਹੋਏ ਪੁਨੀਤ, ਭਗਤੀ ਭਾਏ ਲਾਵੇ ਮਨ ਹੀਤ।
ਭਗਤ ਭਾਏ ਲਾਵੇ ਮਨ ਹੀਤ। ਭਗਤੀ ਦੀ ਭਾਵਨਾ, ਭਗਤੀ ਦੀ ਭੁੱਖ ਹੈ, ਚੱਲ ਆਉਂਦਾ ਤਾਂ ਮਨ ਵੀ, ਮਨ ਇਹ ਸਮਝਦਾ ਵੀ ਮੇਰੇ ਹਿੱਤ ਵਿੱਚ ਹੈ। ਜੇ ਭਗਤੀ ਦੀ ਭੁੱਖ ਲੱਗ ਜਵੇ ਤਾਂ ਮਨ ਇਹ ਸਮਝਦਾ ਵੀ ਇਹ ਮੇਰਾ ਭਲਾ ਹੈ। ਭਲਾ ਤੋਂ ਬਿਨਾਂ ਭੁੱਖ ਨਹੀਂ ਲੱਗਦੀ, ਭਗਤੀ ਭੁੱਖ ਨਹੀਂ ਬਣਦੀ।